ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਜ਼ਰ ਹੋਇਆ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਲਈ, ਇੱਕ ਨਵੀਂ ਵੀਡੀਓ ਲੈ ਕੇ। ਤੇ ਉਹ ਪਿੱਛੇ ਦੇਖੋ ਹਵਾ ਕਿੰਨੀ ਚੱਲਦੀ ਪਈ ਹੈ, ਦਰਖਤ ਕਿੰਨਾ ਹਿੱਲਦਾ ਪਿਆ। ਤੇ ਦੋਸਤੋ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਦੇ ਵਿੱਚ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਇੱਕ ਕਰ ਦਿਓ ਸੋਹਣਾ ਜਿਹਾ ਕਮੈਂਟ। ਤੇ ਦੋਸਤੋ ਆਈਡੀ ਆਓ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਤੇ ਆਈਡੀ ਤੁਸੀਂ ਜਗ੍ਹਾ ਦੇਖਦੇ ਪਏ, ਇੱਥੇ ਮੈਂ ਦੋ ਤਿੰਨ ਦਿਨ ਪਹਿਲਾਂ ਲਸਣ ਲਗਾ ਚੁੱਕਾ ਵਾਂ ਤੇ ਉੱਪਰ ਪਾ ਦਿੱਤੀ ਮੈਂ ਇਹਦੇ ਰੂੜੀ। ਤੇ ਜਿਹੜੀ ਆਪਣੇ ਕੋਲ ਬਚੀ ਖੁਚੀ ਜਗ੍ਹਾ ਵਾ, ਆਹ ਜਿਹੜੀ ਤੁਸੀਂ ਖੇਲ ਖੇਲੀ ਦੇਖਦੇ ਪਏ ਜੇ, ਅੱਜ ਆਪਾਂ ਇਹਦੀ ਗੁਡਾਈ ਕਰਾਂਗੇ ਤੇ ਫਿਰ ਆਪਾਂ ਇੱਥੇ ਫੁੱਲ ਲਗਾਵਾਂਗੇ। ਤੇ ਇਹ ਹੈਗੇ ਆਪਣੇ ਕੋਲ ਟੂਲ, ਇੱਕ ਸ਼ਬਲ, ਇੱਕ ਨਾਈਫ ਤੇ ਇੱਕ ਸਕ੍ਰੈਪਰ। ਤੇ ਦੋਸਤੋ, ਡਿਸਕਵਰੀ ਵਾਲੇ ਗੋਰੇ ਵਾਂਗੂ ਟੂਲ ਤੇ ਆਪਣੇ ਕੋਲ ਲਿਮਟਿਡ ਹੀ ਆ, ਪਰ ਆਪਾਂ ਇਹਨਾਂ ਨਾਲ ਹੀ ਕੰਮ ਚਲਾਵਾਂਗੇ। ਤੇ ਜਿਹੜੀ ਤੁਸੀਂ ਅੱਗੇ ਖਾਲੀ ਦੇਖਦੇ ਪਏ ਜੇ, ਇਹ ਮੈਂ ਦੋ ਤਿੰਨ ਦਿਨ ਪਹਿਲਾਂ ਇਹ 'ਚ ਫੁੱਲ ਲਗਾ ਚੁੱਕਾ। ਤੇ ਇਹ ਹੈਗਾ ਆਪਣਾ ਗਾਰਡਨ ਏਰੀਆ ਛੋਟਾ ਜਿਹਾ। ਤੇ ਅੱਜ ਆਪਣੇ ਕੋਲ ਜਿਹੜੀ ਜਗ੍ਹਾ ਬਚੀ ਆ, ਆਪਾਂ ਉਹਦੇ 'ਚ ਵੀ ਫੁੱਲ ਤੇ ਕੁਝ ਸਬਜ਼ੀ ਦੇ ਬੀਜ ਲਗਾਵਾਂਗੇ। ਤੇ ਆਹ ਕੁਛ ਜਗ੍ਹਾ ਤਾਂ ਆਪਾਂ ਕਵਰ ਕੀਤੀ ਹੈ ਤੇ ਜਿਹੜੀ ਕੁਛ ਫ੍ਰੀ ਹੈਗੀ ਆ ਆਪਣੇ ਕੋਲ ਜਗ੍ਹਾ। ਤੇ ਆਹ ਹੈਗੇ ਆਪਣੇ ਫੁੱਲਾਂ ਦੇ ਬੀਜ, ਇੱਕ ਆਹ ਡੱਬਾ ਤੇ ਇੱਕ ਹੈਗਾ ਜੇ ਆਹ ਡੱਬਾ। ਦੋ ਡੱਬੇ ਆਪਣੇ ਕੋਲ ਫੁੱਲਾਂ ਦੇ ਬੀਜ ਆ ਤੇ ਇੱਕ ਡੱਬਾ ਹੈਗਾ ਆਪਣੇ ਕੋਲ ਰੈੱਡ ਓਨੀਅਨ ਦਾ, ਇੱਕ ਡੱਬਾ ਹੈਗਾ ਆਪਣੇ ਕੋਲ ਲਾਲ ਗੰਢਿਆਂ ਦਾ। ਤੇ ਆਪਣੇ ਕੋਲ ਤਿੰਨ ਡੱਬੇ ਆ। ਆਹ ਹੈਗੇ ਆਪਣੇ ਗਲਵਜ਼। ਤੇ ਆਪਾਂ ਆਹ ਜਗ੍ਹਾ ਗੋਡ ਕੇ ਤੇ ਕੁਛ ਆਪਣੇ ਕੋਲ ਜਿਹੜੀ ਸਾਹਮਣੇ ਤੁਸੀਂ ਦੇਖਦੇ ਪਏ, ਇਹ ਵੀ ਜਗ੍ਹਾ ਫ੍ਰੀ ਹੈ ਜੇ। ਤੇ ਇਹ ਜਗ੍ਹਾ ਆਪਾਂ ਸਾਰੀ ਗੋਡ ਕੇ ਤੇ ਇੱਥੇ ਲਗਾਵਾਂਗੇ ਆਪਾਂ ਫੁੱਲ ਤੇ ਸਬਜ਼ੀ। ਤੇ ਆਓ ਫਿਰ ਕਰਦੇ ਹਾਂ ਗੋਡੀ ਸਟਾਰਟ। ਤੇ ਗਲਵਜ਼ ਦੋਸਤੋ ਲਏ ਆ ਮੈਂ ਪਾ ਤੇ ਸ਼ਬਲ ਲਈ ਫੜ। ਤੇ ਹੁਣ ਆਪਾਂ ਜਿੱਥੇ ਦਰਖਤ ਆ ਇੱਥੋਂ ਸਟਾਰਟ ਕਰਦੇ ਹਾਂ ਪਹਿਲਾਂ, ਉੱਥੋਂ ਆਪਾਂ ਪਿੱਛੇ ਨੂੰ ਗੋਡਦੇ ਗੋਡਦੇ ਆਵਾਂਗੇ। ਤੇ ਆਜੋ ਫਿਰ ਆਪਾਂ ਕਰਦੇ ਹਾਂ ਹੁਣ ਗੋਡੀ ਸਟਾਰਟ ਇੱਥੋਂ। ਤੇ ਦੋਸਤੋ, ਇੱਥੇ ਨਾ ਇੱਕ ਤਾਂ ਦਰਖਤ ਦੀਆਂ ਜੜ੍ਹਾਂ ਤੇ ਜਗ੍ਹਾ ਬੜੀ ਕਰੜੀ, ਬਹੁਤ ਸਖਤ ਜਗ੍ਹਾ ਵਾ। ਤੇ ਇੱਕ ਜਿਹੜਾ ਪੂਤਨਾ ਇਹ ਵੀ ਕਾਫੀ ਪੁਰਾਣਾ ਸੀ, ਪੱਚੀ ਸਾਲ ਪੁਰਾਣਾ, ਤੇ ਇਹਦੀਆਂ ਵੀ ਜੜ੍ਹਾਂ ਕਾਫੀ ਡੂੰਘੀਆਂ ਗਈਆਂ ਹੋਈਆਂ, ਮੀਟਰ ਮੀਟਰ ਦੀਆਂ ਜੜ੍ਹਾਂ ਇੰਨੀਆਂ ਲੰਬੀਆਂ। ਤੇ ਇਹ ਵੀ ਨਾ ਜਗ੍ਹਾ ਬਹੁਤ ਜ਼ਿਆਦਾ ਸਖਤ ਆ ਤੇ ਬੜਾ ਜ਼ੋਰ ਲੱਗਦਾ ਪਿਆ ਇੱਥੇ ਗੋਡਣ ਨੂੰ। ਤੇ ਪਰ ਇਹ ਆ ਕਿ ਗੋਡਾਂਗੇ ਅੱਜ ਆਪਾਂ। ਤੇ ਸਬਲ ਖੁੱਭਦੀ ਨਹੀਂ ਪਈ, ਇੰਨੀ ਸਖਤ ਜਗ੍ਹਾ। ਲਓ ਜੀ ਦੋਸਤੋ, ਖੇਲੀ ਤਾਂ ਆਪਾਂ ਦਿੱਤੀ ਹੈ ਗੋਡ, ਇਹਨੂੰ ਕਰੋ ਤੁਸੀਂ ਚੈੱਕ। ਤੇ ਨਾਲੇ ਇਹ ਵੇਖੋ ਵੀ ਜੜ੍ਹਾਂ ਵੇਖੋ ਕਿੰਨੀਆਂ ਨਿਕਲੀਆਂ ਇੱਥੇ। ਆਹ ਵੇਖੋ ਕਿੰਨੀਆਂ ਜੜ੍ਹਾਂ ਨਿਕਲੀਆਂ ਥੱਲਿਓਂ, ਕਿੰਨੀਆਂ ਡੂੰਘੀਆਂ ਡੂੰਘੀਆਂ। ਉੱਪਰ ਤਾਂ ਪੂਤਨਾ ਦਿਖਦਾ ਨਹੀਂ ਤੇ ਸਾਰੀਆਂ ਥੱਲਿਓਂ ਹੀ ਨਿਕਲੀਆਂ ਜੀ ਜੜ੍ਹਾਂ। ਤੇ ਹੁਣ ਆਪਾਂ ਬਾਲਟੀ ਲੈ ਲਈ ਮੈਂ, ਤੇ ਹੁਣ ਆਪਾਂ ਇਹ ਸਾਰੀਆਂ ਜੜ੍ਹਾਂ ਇਕੱਠੀਆਂ ਕਰਾਂਗੇ। ਤੇ ਇਹ ਸਾਰੀਆਂ ਆਪਾਂ ਮਿੱਟੀ 'ਚੋਂ ਚੁਣ ਕੇ ਤੇ ਬਾਲਟੀ 'ਚ ਭਰਾਂਗੇ ਇਹਨੂੰ।
ਤੇ ਜੜ੍ਹਾਂ ਬਹੁਤ ਜ਼ਿਆਦੀਆਂ, ਕਾਫੀ ਜ਼ਿਆਦੀਆਂ ਜੜ੍ਹਾਂ ਵਾ ਤੇ ਸਾਰੀਆਂ ਆਪਾਂ ਨੂੰ ਚੁਣਨੀਆਂ ਪੈਣੀਆਂ। ਤੇ ਇਹਨਾਂ ਨੂੰ ਆਪਾਂ ਚੁਣ ਕੇ ਇੱਕ ਵਾਰ ਤੇ ਫੇਰ ਆਪਾਂ ਇਹਨਾਂ ਨੂੰ ਇੱਕ ਵਾਰ ਇਹਦੀ ਫੇਰ ਗੁਡਾਈ ਕਰਕੇ ਤੇ ਫੇਰ ਇੱਕ ਵਾਰ ਮਿੱਟੀ ਛਾਣ ਕੇ ਜਿਹੜੀਆਂ ਵਿੱਚ ਬਚੀਆਂ ਖੁਚੀਆਂ ਜੜ੍ਹਾਂ ਉਹ ਵੀ ਆਪਾਂ ਕੱਢਾਂਗੇ, ਤਾਂ ਕਿ ਆਪਣੇ ਫੇਰ ਇਹ ਪੂਤਨਾ ਦੁਬਾਰਾ ਤੋਂ ਨਾ ਉੱਗੇ ਨਾ, ਕਿਉਂਕਿ ਤੁਹਾਨੂੰ ਪਤਾ ਇਹਦੀ ਇੱਕ ਜੜ੍ਹ ਲਾ ਦਈਏ ਤੇ ਆਪਣੇ ਆਪ ਹੀ ਅੱਗੇ ਅੱਗੇ ਵੱਧ ਜਾਂਦਾ, ਬਹੁਤ ਜ਼ਿਆਦਾ ਫੈਲ ਜਾਂਦਾ ਤੇ ਹੋਰ ਕਿਸੇ ਚੀਜ਼ ਨੂੰ ਨਹੀਂ ਉੱਗਣ ਦਿੰਦਾ ਫਿਰ ਇਹ। ਤੇ ਤਾਂ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੀਆਂ ਜੜ੍ਹਾਂ ਇੱਥੋਂ ਖਤਮ ਕਰਾਂਗੇ। ਤੇ ਇੱਕ ਦੋਸਤੋ ਇਹਨੂੰ ਸੁੰਡੀ ਬਹੁਤ ਪੈਂਦੀ ਹੈ ਪੂਤਨੇ ਨੂੰ ਨਾ, ਇਹਦਾ ਕੋਈ ਫਾਇਦਾ ਨਹੀਂ, ਤੇ ਇਹਨੂੰ ਆਪਾਂ ਤਾਂ ਕਰਕੇ ਪੁੱਟ ਦਿੱਤਾ ਗਾ। ਤੇ ਇਹਦੀਆਂ ਸਾਰੀਆਂ ਹੁਣ ਆਪਾਂ ਜੜ੍ਹਾਂ ਕੱਢ ਕੇ ਤੇ ਆਪਾਂ ਬਾਲਟੀ ਦੇ ਵਿੱਚ ਪਾ ਦਾਂਗੇ ਤੇ ਫੇਰ ਆਪਾਂ ਇੱਕ ਵਾਰ ਇਹਨੂੰ ਗੋਡਾਂਗੇ, ਠੀਕ ਆ। ਲਓ ਜੀ, ਆਪਾਂ ਜੜ੍ਹਾਂ ਕਰ ਲਈਆਂ ਨੇ ਇਕੱਠੀਆਂ ਤੇ ਪਾਤੀਆਂ ਬਾਲਟੀ ਦੇ ਵਿੱਚ ਤੇ ਕਾਫੀ ਜੜ੍ਹਾਂ ਨਿਕਲੀਆਂ ਵਾ। ਤੇ ਹੁਣ ਆਪਾਂ ਨਾ ਇਹਨੂੰ ਇੱਕ ਵਾਰ ਫੇਰ, ਅੱਗੇ ਤਾਂ ਆਪਾਂ ਛੱਬਲ ਦੀ ਗੋਡੀ ਕੀਤੀ ਸੀ ਕਹੀ ਦੇ ਨਾਲ, ਤੇ ਹੁਣ ਆਪਾਂ ਰੰਬੇ ਦੇ ਨਾਲ ਕਰਾਂਗੇ, ਸਕ੍ਰੈਪਰ ਦੇ ਨਾਲ, ਕਿਉਂਕਿ ਹੁਣ ਜਗ੍ਹਾ ਅੱਗੇ ਤਾਂ ਸਖਤ ਹੀ ਜਗ੍ਹਾ ਤੇ ਹੁਣ ਹੋ ਗਈ ਪੋਲੀ। ਗੋਡੀ ਇੱਕ ਵਾਰ ਕਰਤੀ ਤਾਂ ਕਰਕੇ ਹੁਣ ਜਗ੍ਹਾ ਹੋ ਗਈ ਪੋਲੀ। ਤੇ ਹੁਣ ਆਪਾਂ ਇਹਨੂੰ ਰੰਬੇ ਦੇ ਨਾਲ ਚੰਗੀ ਤਰ੍ਹਾਂ ਗੋਡਾਂਗੇ ਇੱਕ ਵਾਰ ਫੇਰ, ਤਾਂ ਕਿ ਇਹ ਜਗ੍ਹਾ ਚੰਗੀ ਤਰ੍ਹਾਂ ਪੋਲੀ ਹੋ ਸਕੇ ਤੇ ਆਪਣੇ ਬੀਜ ਵਧੀਆ ਉੱਗ ਜਾਣ ਤੇ ਨਾਲੇ ਜਿਹੜੇ ਇਹਦੇ ਵਿੱਚੋਂ ਹੋਰ ਜੜ੍ਹਾਂ ਆਪਾਂ ਕੱਢ ਸਕੀਏ ਚੰਗੀ ਤਰ੍ਹਾਂ ਇਹਨੂੰ ਫੋਲ ਕੇ। ਤੇ ਇੱਕ ਕੰਧ ਦੇ ਨਾਲੋਂ ਨਾ ਉਹ ਵੇਖੋ ਸੀਮੈਂਟ ਦੇ ਵਿੱਚੋਂ ਤੇ ਰੋੜੇ ਵਗੈਰਾ ਨਿਕਲਦੇ ਪਏ। ਜਦੋਂ ਇਹ ਕੰਧ ਕੀਤੀ ਉਦੋਂ ਵੀ ਸੀਮੈਂਟ ਵਗੈਰਾ ਵਿੱਚ ਡਿੱਗਾ ਖਾਲੀ ਦੇ, ਤੇ ਉਹ ਕਾਫੀ ਵੱਡੇ ਵੱਡੇ ਉਹਦੇ ਰੋੜੇ ਜਿਹੇ ਬਣੇ ਪਏ ਤੇ ਪੱਥਰ ਰੋੜੇ ਵੀ ਕਾਫੀ ਨਿਕਲੇ ਆ, ਤੇ ਉਹ ਆਪਾਂ ਸਾਰੇ ਕੱਢ ਕੇ ਤੇ ਬਾਲਟੀ 'ਚ ਸੁੱਟਤੇ। ਤੇ ਇੱਕ ਵਾਰ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਗੋਡਦੇ ਹਾਂ ਫੇਰ ਤੋਂ। ਅਜੇ ਹੋਰ ਵੀ ਜੜ੍ਹਾਂ ਥੱਲਿਓਂ ਨਿਕਲਦੀਆਂ ਪਈਆਂ ਵਾ, ਕਿਉਂਕਿ ਉਹ ਤਾਂ ਉੱਪਰੋਂ ਉੱਪਰੋਂ ਮੈਂ ਚੁਣ ਲਈਆਂ ਸੀ ਵੈਸੇ, ਤੇ ਗੋਡਿਆਂ ਅਜੇ ਹੋਰ ਵੀ ਨਿਕਲਣਗੀਆਂ ਥੱਲਿਓਂ ਜੜ੍ਹਾਂ, ਤੇ ਉਹ ਆਪਾਂ ਚੰਗੀ ਤਰ੍ਹਾਂ ਨਾਲ ਇਹਦੀਆਂ ਚੰਗੀ ਤਰ੍ਹਾਂ ਨਾਲ ਨਾ ਕੱਢ ਦੇਵਾਂਗੇ ਜੜ੍ਹਾਂ ਸਾਰੀਆਂ ਜਿੰਨੀਆਂ ਵੀ ਆ ਵਿੱਚ। ਤੇ ਨਾਲੇ ਜਿਹੜੀ ਆ ਦੋਹਰੀ ਗੋਡੀ ਨਾਲ ਇਹ ਫਾਇਦਾ ਹੋ ਜਾਊਗਾ ਵੀ ਜਿਹੜੀ ਮਿੱਟੀ ਹੈ ਨਾ, ਜਿਹੜੇ ਢੇਲੇ ਵਗੈਰਾ, ਉਹ ਮਿੱਟੀ ਬਰੀਕ ਹੋ ਜਾਊਗੀ। ਲਓ ਜੀ ਦੋਸਤੋ, ਗੋਡੀ ਤੇ ਆਪਾਂ ਕਰ ਦਿੱਤੀ ਆ ਹੁਣ ਚੰਗੀ ਤਰ੍ਹਾਂ ਨਾਲ, ਦੋਹਰੀ ਗੋਡੀ ਵੀ ਹੋ ਗਈ ਆਪਣੀ, ਤੇ ਹੁਣ ਆਪਣੀ ਮਿੱਟੀ ਪੂਰੀ ਬਰੀਕ ਹੋ ਗਈ ਆ। ਤੇ ਹੁਣ ਤੁਹਾਨੂੰ ਕਰਾਉਂਦੇ ਆ ਚੈੱਕ। ਤੇ ਆਹ ਵੇਖੋ ਬਾਲਟੀ ਆਪਣੀ ਪੂਰੀ ਪੱਥਰ ਤੇ ਜੜ੍ਹਾਂ ਨਾਲ ਕਿੰਨੀ ਵੱਡੀ ਬਾਲਟੀ ਸਾਰੀ ਭਰ ਗਈ, ਬਹੁਤ ਜ਼ਿਆਦੀਆਂ ਜੜ੍ਹਾਂ ਨਿਕਲੀਆਂ।
ਤੇ ਆਹ ਵੇਖੋ, ਆਹ ਵੇਖੋ ਖੇਤ ਆਪਣਾ ਹੋ ਗਿਆ ਪੂਰਾ ਤਿਆਰ ਹੁਣ। ਇਹ ਹੁਣ ਬੀਜ ਬੀਜਣ ਦੇ ਹੋ ਗਿਆ ਹੁਣ ਪੂਰਾ। ਤੇ ਦੋਸਤੋ, ਆਪਾਂ ਨੂੰ ਪੈ ਗਈ ਚਾਹ ਦੀ ਆਵਾਜ਼, ਤੇ ਆਪਾਂ ਪਹਿਲਾਂ ਪੀ ਲਈਏ ਚਾਹ ਤੇ ਫਿਰ ਬਾਕੀ ਰਹਿੰਦਾ ਕੰਮ ਫਿਰ ਕਰਾਂਗੇ। ਤੇ ਚਾਹ ਆਪਣੀ ਰੈਡੀ ਹੈ ਤੇ ਨਾਲ ਚੀਜ਼ ਟੋਸਟ ਵੀ ਤਿਆਰ। ਤੇ ਆਪਾਂ ਇਹ ਚਾਹ ਪੀ ਕੇ ਤੇ ਫਿਰ ਕਰਦੇ ਬਾਕੀ ਦਾ ਕੰਮ। ਲਓ ਜੀ ਦੋਸਤੋ, ਚਾਹ ਆਪਾਂ ਲਈ ਹੈ ਪੀ ਤੇ ਹੁਣ ਆਪਾਂ ਇਹ ਪਾਵਾਂਗੇ ਖਾਦ ਤੇ ਰੂੜੀ, ਮਲਟੀਪਰਪਸ ਕੰਪੋਸਟ ਆਪਣੇ ਕੋਲ, ਤੇ ਹੁਣ ਆਪਾਂ ਇਹਨੂੰ ਪਾਵਾਂਗੇ।
ਲਓ ਜੀ, ਹੁਣ ਆਪਣੇ ਕੋਲ ਅੱਧਾ ਕੁ ਬੈਗ ਪਿਆ ਵਾ ਖਾਦ ਦਾ, ਤੇ ਆਪਾਂ ਪਹਿਲਾਂ ਨਾ ਗਲਵਜ਼ ਪਾ ਕੇ ਤੇ ਉਹ ਅੱਧਾ ਬੈਗ ਆਪਾਂ ਪਹਿਲਾਂ ਖਿਲਾਰਦੇ ਹਾਂ, ਤੇ ਜੇ ਆਪਾਂ ਨੂੰ ਘੱਟ ਲੱਗੂਗੀ ਤੇ ਫਿਰ ਆਪਾਂ ਹੋਰ ਖਾਦ ਪਾਵਾਂਗੇ। ਤੇ ਪਹਿਲਾਂ ਆਪਾਂ ਇਹ ਵਾਲਾ ਜਿਹੜਾ ਅੱਧਾ ਬੈਗ ਆ, ਇਹ ਵਾਲਾ ਪਹਿਲਾਂ ਯੂਜ਼ ਕਰਦੇ ਹਾਂ ਤੇ ਫਿਰ ਦੇਖਦੇ ਹਾਂ ਕਿ ਆਉਂਦੀ ਪੂਰੀ ਜਾਂ ਫਿਰ ਨਹੀਂ, ਤਾਂ ਫਿਰ ਹੋਰ ਹੈਗੀ ਆਪਣੇ ਕੋਲ, ਉਹ ਪਾਵਾਂਗੇ। ਪਹਿਲਾਂ ਆਹ ਵਾਲਾ ਖਿਲਾਰ ਲਈਏ। ਤੇ ਇਹ ਦੋਸਤੋ ਬਹੁਤ ਵਧੀਆ ਖਾਦ ਆ, ਕਿਉਂਕਿ ਇੱਥੇ ਆਪਾਂ ਬਾਅਦ ਚ ਨਾ ਤਾਂ ਯੂਰੀਆ ਯੂਜ਼ ਕਰਨੀ ਹੈ ਤੇ ਨਾ ਕੋਈ ਸਪਰੇਅ ਤੇ ਨਾ ਡਾਈ ਵਗੈਰਾ, ਤੇ ਇਹੋ ਹੀ ਆਪਣੀ ਖਾਦ ਆ। ਲਓ ਜੀ ਦੋਸਤੋ, ਇਹੋ ਹੀ ਆਪਣੀ ਡੀ ਏ ਪੀ ਆ ਤੇ ਇਹੀ ਯੂਰੀਆ ਤੇ ਇਹਦੇ ਨਾਲ। ਲਓ ਜੀ, ਇੱਕ ਬੈਗ ਆਪਾਂ ਹੋਰ ਪਾ ਦਿੰਦੇ ਕਿਉਂਕਿ ਉਹ ਘਟ ਗਈ ਆਪਣੀ, ਪੂਰੀ ਨਹੀਂ ਆਈ, ਅੱਧਾ ਬੈਗ ਨਾਲ ਕੁਛ ਨਹੀਂ ਬਣਿਆ। ਤੇ ਆਪਾਂ ਹੋਰ ਪਾਉਂਦੇ ਹਾਂ ਰੂੜੀ, ਕਿਉਂਕਿ ਇਹਦੇ ਨਾਲ ਜੜ੍ਹਾਂ ਪੋਲੀਆਂ ਰਹਿਣਗੀਆਂ ਤੇ ਆਪਣੇ ਫੁੱਲ ਸਬਜ਼ੀ ਵਧੀਆ ਹੋ ਜਾਊਗੀ। ਤੇ ਆਪਾਂ ਇਹਨੂੰ ਵੀ ਕੱਟ ਕੇ ਇਹ ਵਾਲਾ ਬੈਗ ਵੀ ਆਪਾਂ ਨੂੰ ਪਾਉਣਾ ਪੈਣਾ ਸਾਰਾ। ਲਓ ਜੀ, ਆਪਾਂ ਇਹਨੂੰ ਲਿਆ ਕੱਟ ਤੇ ਹੁਣ ਆਪਾਂ ਇਹਨੂੰ ਵੀ ਖਿਲਾਰਦੇ ਹਾਂ ਸਾਰਾ, ਇਹ ਵੀ ਆਪਾਂ ਨੂੰ ਖਿਲਾਰਨਾ ਪੈਣਾ ਵਾ ਤੇ ਫਿਰ ਆਪਣੀ ਜਗ੍ਹਾ ਪੋਲੀ ਹੋ ਜਾਊਗੀ, ਕਿਉਂਕਿ ਇਹ ਜਗ੍ਹਾ ਕਾਫੀ ਸਖਤ ਸੀ, ਕਾਫੀ ਹਾਰਡ ਸੀ, ਪੂਤਨਾ ਬਹੁਤ ਪੁਰਾਣਾ ਸੀ ਤੇ ਉਹਦੇ ਨਾਲ ਜੜ੍ਹਾਂ ਕਾਫੀ ਡੂੰਘੀਆਂ ਗਈਆਂ ਸੀ ਤੇ ਨਾ ਜਗ੍ਹਾ ਬਹੁਤ ਹੋ ਗਈ ਸਖਤ। ਤੇ ਹੁਣ ਆਪਾਂ ਰੂੜੀ ਇੱਥੇ ਪਾਤੀ ਕਾਫੀ, ਤੇ ਹੁਣ ਆਪਣੇ ਫੁੱਲ ਬੂਟੇ ਬਹੁਤ ਵਧੀਆ ਹੋਣਗੇ। ਤੇ ਬਾਕੀ ਜਦੋਂ ਉੱਗਣਗੇ ਉਦੋਂ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਦੇ ਹੋਏ ਆ। ਤੇ ਇੱਕ ਵਾਰ ਆਪਾਂ ਇਹ ਤੁਹਾਨੂੰ ਬੀਜਣ ਦੀ ਵੀਡੀਓ ਹੁਣ ਤੁਸੀਂ ਦੇਖ ਲਓ ਤੇ ਫਿਰ ਜਦੋਂ ਉੱਗਣਗੇ ਫਿਰ ਵੀ ਤੁਹਾਨੂੰ ਇਹਦੀ ਵੀਡੀਓ ਬਣਾ ਕੇ ਦਿਖਾਵਾਂਗੇ। ਤੇ ਹੁਣ ਆਪਾਂ ਇੱਕ ਵਾਰ ਰੂੜੀ ਪਾਤੀ ਹੈ ਤੇ ਹੁਣ ਇੱਕ ਵਾਰ ਇਹਨੂੰ ਨਾ ਆਪਾਂ ਫੇਰ ਤੋਂ ਗੋਡਾਂਗੇ ਤਾਂ ਕਿ ਰੂੜੀ ਆਪਣੀ ਥੱਲੇ ਚਲੇ ਜਾਵੇ, ਮਿੱਟੀ ਦੇ ਵਿੱਚ ਮਿਕਸ ਹੋ ਜੇ, ਤਾਂ ਜੋ ਆਪਣੇ ਵਧੀਆ ਬੂਟੇ ਉੱਗ ਸਕਣ। ਜਗ੍ਹਾ ਫਿਰ ਪੋਲੀ ਹੋ ਜਾਊਗੀ ਇੱਕ ਵਾਰ। ਤੇ ਇੱਕ ਜਿਹੜੇ ਰੂੜੀ ਦੇ ਵਿੱਚ ਥੋੜ੍ਹੇ ਥੋੜ੍ਹੇ ਨਾ ਢੇਲੇ ਆ, ਉਹਨਾਂ ਨੂੰ ਆਪਾਂ ਹੱਥਾਂ ਨਾਲ ਪਹਿਲਾਂ ਬਰੀਕ ਕਰਦੇ ਹਾਂ ਤੇ ਫਿਰ ਇਹਨੂੰ ਆਪਾਂ ਇੱਕ ਗਡਾਈ ਕਰਾਂਗੇ ਤਾਂ ਕਿ ਮਿੱਟੀ ਚੰਗੀ ਤਰ੍ਹਾਂ ਮਿਕਸ ਹੋ ਜਾਊਗੀ।
ਆਹ ਛੋਟੀਆਂ ਛੋਟੀਆਂ ਢੇਲੀਆਂ, ਵੈਸੇ ਇੰਨੇ ਨਹੀਂ ਆ, ਪਰ ਇਹ ਆ ਕਿ ਚੰਗੀ ਤਰ੍ਹਾਂ ਬਰੀਕ ਕੀਤੀ ਹੋਊ ਨਾ ਰੂੜੀ ਤੇ ਵਧੀਆ। ਲਓ ਜੀ, ਆਪਾਂ ਰੂੜੀ ਕਰਤੀ ਬਰੀਕ ਤੇ ਹੁਣ ਆਪਾਂ ਇੱਕ ਵਾਰ ਇਹਨੂੰ ਸਕ੍ਰੈਪਰ ਦੇ ਨਾਲ ਚੰਗੀ ਤਰ੍ਹਾਂ ਗੋਡ ਦਿੰਦੇ ਹਾਂ ਫਿਰ, ਤੇ ਤਾਂ ਕਿ ਆਪਣਾ ਜਿਹੜਾ ਵਧੀਆ ਮਿਕਸ ਹੋ ਜਾਵੇ ਤੇ ਹੋਰ ਜਗ੍ਹਾ ਪੋਲੀ ਹੋ ਜੂਗੀ। ਚੰਗੀ ਤਰ੍ਹਾਂ ਇੱਕ ਵਾਰ ਆਪਾਂ ਸਕ੍ਰੈਪਰ ਨਾਲ ਇਹਨੂੰ ਗੋੜਤਾ ਤੇ ਮਿੱਟੀ ਤੇ ਰੂੜੀ ਨੂੰ ਕਰਤਾ ਆਪਸ ਵਿੱਚ ਮਿਕਸ। ਤੇ ਹੁਣ ਆਪਣਾ ਖੇਤ ਹੋ ਗਿਆ ਬਿਲਕੁਲ ਤਿਆਰ। ਹੁਣ ਬੀਜਣ ਤੇ ਹੋ ਗਿਆ ਆਪਣਾ ਖੇਤ। ਤੇ ਹੁਣ ਆਪਾਂ ਬੀਜ ਲੈ ਕੇ ਤੇ ਇੱਕ ਵਾਰ ਸਕ੍ਰੈਪਰ ਨਾਲ ਉੱਪਰ ਪੱਧਰੀ ਕਰ ਦਿੰਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਬੀਜਾਂਗੇ ਬੀਜ। ਲਓ ਜੀ, ਹੁਣ ਆਪਾਂ ਇੱਕ ਕੌਲੀ ਲੈ ਲਈ। ਪਹਿਲਾਂ ਆਪਾਂ ਬੀਜਦੇ ਹਾਂ ਫੁੱਲ ਤੇ ਫਿਰ ਆਪਾਂ ਬਾਅਦ ਚ ਬੀਜਾਂਗੇ ਗੰਢੇ। ਤੇ ਆਹ ਹੈਗਾ ਆਪਣੇ ਕੋਲ ਫੁੱਲਾਂ ਦਾ ਇੱਕ ਪੈਕਟ ਤੇ ਆਪਾਂ ਇਹਨੂੰ ਕੱਟਦੇ ਹਾਂ ਨਾਈਫ ਦੇ ਨਾਲ। ਆਹ ਲਓ। ਤੇ ਇਹ ਦੋਸਤੋ ਜਿਵੇਂ ਨਾ ਗੰਢੇ ਹੁੰਦੇ ਆ ਸੇਮ ਹੀ, ਜਿਵੇਂ ਗੰਢੇ ਆ ਉਵੇਂ ਦੇ ਹੀ ਇਹਦੇ ਬੀਜ ਆ। ਆਹ ਵੇਖੋ ਤੁਸੀਂ, ਜਿਵੇਂ ਸੇਮ ਹੀ ਗੰਢੇ ਲੱਗਦੇ। ਤੇ ਹੁਣ ਆਪਾਂ ਇਹਨਾਂ ਨੂੰ ਪਹਿਲਾਂ ਖਾਲੀ 'ਚ ਬੀਜਾਂਗੇ। ਇੱਕ ਸਾਈਡ ਤੇ ਇਹਨਾਂ ਨੂੰ ਬੀਜ ਦਿੰਦੇ ਆ ਤੇ ਜਿਹੜੇ ਬਾਕੀ ਫੁੱਲ ਉਹ ਵੀ, ਕਿਉਂਕਿ ਖਾਲੀ ਕਾਫੀ ਚੌੜੀ ਆ, ਤੇ ਆਪਾਂ ਇੱਕ ਸਾਈਡ ਜੀ ਤੇ ਇੱਕ ਲਾਈਨ ਇਹਨਾਂ ਦੀ ਬੀਜ ਦਾਂਗੇ ਤੇ ਇੱਕ ਲਾਈਨ 'ਚ ਫਿਰ ਦੂਜੇ ਫੁੱਲਾਂ ਦੇ ਬੀਜ ਬੀਜਾਂਗੇ, ਕਿਉਂਕਿ ਉਹ ਬਰੀਕ ਆ, ਇਹ ਤਾਂ ਹੈਗੇ ਮੋਟੇ ਮੋਟੇ ਗੰਢਿਆਂ ਦੇ ਵਾਂਗੂ, ਜਿਵੇਂ ਗੰਢਿਆਂ ਵਾਂਗੂ ਹੁੰਦੇ ਸੇਮ ਹੀ। ਤੇ ਇਹ ਆਪਾਂ ਟੋਏ ਕੱਢ ਕੇ ਤੇ ਇੱਕ ਇੱਕ ਗੰਢਾ ਇਹਨਾਂ ਦਾ ਬੀਜ ਦਿੰਦੇ ਹਾਂ ਤੇ ਫਿਰ ਹੋ ਜਾਣਗੇ। ਦੋਸਤੋ, ਆਪਣੇ ਇੰਡੀਆ ਤਾਂ ਆਪਣੇ ਪੰਜਾਬ 'ਚ ਤਿੰਨ ਚਾਰ ਦਿਨਾਂ 'ਚ ਆਪਾਂ ਕੁਛ ਵੀ ਬੀਜਦੇ, ਕੋਈ ਸਬਜ਼ੀ ਕੋਈ ਫੁੱਲ ਵਗੈਰਾ, ਤਿੰਨ ਚਾਰ ਦਿਨਾਂ 'ਚ ਉੱਗ ਪੈਂਦੇ, ਤੇ ਪਰ ਇੱਥੇ ਨਹੀਂ, ਇੱਥੇ ਉਲਟ, ਇੱਥੇ ਕਮ ਸੇ ਕਮ ਵੀਹ ਪੱਚੀ ਦਿਨ ਲੱਗ ਜਾਂਦੇ ਆ। ਘੱਟੋ ਘੱਟ ਵੀਹ ਪੱਚੀ ਦਿਨਾਂ ਬਾਅਦ ਇਹ ਉੱਗਣਗੇ ਹੁਣ ਅੱਜ ਦੇ ਬੀਜੇ। ਤੇ ਆਪਾਂ ਬੀਜ ਕੇ ਤੇ ਫਿਰ ਇਹਨਾਂ ਨੂੰ ਉੱਪਰੋਂ ਦੇ ਦਾਂਗੇ ਪਾਣੀ। ਤੇ ਫਿਰ ਵੈਸੇ ਬਾਰਿਸ਼ ਤਾਂ ਇੱਥੇ ਹੁੰਦੀ ਰਹਿੰਦੀ ਹੈ ਦੂਜੇ ਤੀਜੇ ਦਿਨ, ਪਰ ਇੱਕ ਵਾਰ ਆਪਾਂ ਇਹਨਾਂ ਨੂੰ ਹੁਣ ਪਾਣੀ ਦੇ ਦਾਂਗੇ ਤੇ ਫਿਰ ਇਹ ਪੂਰੇ ਜੰਮ ਜਾਣਗੇ ਬੀਜ ਤੇ ਫਿਰ ਇਹਨਾਂ ਨੂੰ ਉੱਗਣ ਤੇ ਲੱਗਣਗੇ ਵੀਹ ਪੱਚੀ ਦਿਨ। ਤੇ ਫਿਰ ਆਪਾਂ ਇਹਨਾਂ ਦੀ ਵੇਟ ਕਰਾਂਗੇ ਤੇ ਜਦੋਂ ਉੱਗੇ ਤੇ ਫਿਰ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ ਤੇ ਨਾਲੇ ਤੁਹਾਨੂੰ ਇਹ ਦੱਸਾਂਗੇ ਵੀ ਕਿੰਨੇ ਦਿਨਾਂ ਬਾਅਦ ਉੱਗੇ ਇਹ, ਉਹ ਵੀ ਤੁਹਾਨੂੰ ਦੱਸਾਂਗੇ। ਕਿਉਂਕਿ ਮੈਂ ਪਿਛਲੇ ਸਾਲ ਵੀ ਸਬਜ਼ੀ ਲਾਈ ਸੀ ਤੇ ਕਾਫੀ ਦਿਨ ਮੈਨੂੰ ਲੱਗਦਾ ਵੀ ਪੱਚੀਆਂ ਦਿਨਾਂ ਦੇ ਆਸ-ਪਾਸ ਉੱਗੀ ਸੀ ਸਬਜ਼ੀ। ਮੈਂ ਤਾਂ ਸੋਚਿਆ ਉੱਗਣੀ ਨਹੀਂ, ਪਰ ਉਹ ਮੌਸਮ ਠੰਡਾ ਕਰਕੇ ਤੇ ਦਿਨ ਇੱਥੇ ਲੱਗਦੇ ਜ਼ਿਆਦੇ।
ਲਓ ਜੀ, ਇਹ ਤਾਂ ਆਪਣੇ ਲੱਗ ਗਏ ਬੀਜ। ਤੇ ਹੁਣ ਆਪਾਂ ਕੱਟਦੇ ਹਾਂ ਦੂਜਾ ਪੈਕਟ ਪਹਿਲਾਂ ਫੁੱਲਾਂ ਦਾ। ਇਹ ਵੀ ਫੁੱਲਾਂ ਦੇ ਬੀਜ ਆ, ਇਹ ਹੈਗੇ ਆ ਬਰੀਕ। ਹੁਣ ਆਪਾਂ ਉਸੇ ਖਾਲੀ ਦੇ ਵਿੱਚ ਹੀ ਬੀਜਾਂਗੇ, ਕਿਉਂਕਿ ਆਹ ਵੇਖ ਸਕਦੇ ਤੁਸੀਂ ਇਹ ਬਰੀਕ ਆ ਬੀਜ। ਉਹ ਇੱਕ ਸਾਈਡ ਤੇ ਮੈਂ ਬੀਜ ਤੇ ਉਹ ਦੂਜੇ ਜਿਹੜੇ ਮੋਟੇ ਮੋਟੇ ਸੀ ਬੀਜ ਉਹ ਬੀਜ ਤੇ, ਤੇ ਇੱਕ ਸਾਈਡ ਤੇ ਹੁਣ ਆਪਾਂ ਇਹਨਾਂ ਦੀ ਲਾਈਨ ਬਣਾ ਕੇ ਤੇ ਇਹਨਾਂ ਨੂੰ ਬੀਜਾਂਗੇ। ਇਹ ਤਾਂ ਜਿਵੇਂ ਆਪਾਂ ਲਸਣ ਲਗਾਉਂਦੇ ਆ ਨਾ, ਉਵੇਂ ਝਰੀ ਜਿਹੀ ਮਾਰ ਕੇ ਤੇ ਫਿਰ ਮੈਂ ਇਹਨਾਂ ਦਾ ਉੱਪਰ ਬੀਜ ਖਿਲਾਰ ਦਿੰਦਾ ਤੇ ਉੱਪਰ ਪਾ ਦਿੰਦਾ ਮੈਂ ਮਿੱਟੀ। ਔਰ ਕੋਈ ਸਕ੍ਰੈਪਰ ਨਾਲ ਖਾਲੀ ਜਿਹੀ ਬਣਾ ਕੇ ਨਾ ਲੰਬੀ, ਜਿਵੇਂ ਆਪਾਂ ਲਸਣ ਲਗਾਉਂਦੇ ਉਵੇਂ ਸੇਮ ਹੀ, ਕਿਉਂਕਿ ਬੀਜ ਬਹੁਤ ਜ਼ਿਆਦਾ ਇਕੱਲਾ ਇਕੱਲਾ ਲੱਗਣਾ ਨਹੀਂ, ਉਹ ਤਾਂ ਮੋਟੇ ਤਾਂ ਕਰਕੇ ਇਕੱਲਾ ਇਕੱਲਾ ਲਗਾਇਆ। ਤੇ ਇਹ ਤੇ ਬਰੀਕ ਆ, ਇਹ ਐਵੇਂ ਲਗਾ ਦਿੰਦੇ ਆਪਾਂ। ਲਓ ਜੀ, ਉਹ ਤਾਂ ਆਪਣੀ ਹੋ ਗਈ ਖਾਲੀ ਕੰਪਲੀਟ। ਤੇ ਉੱਥੇ ਆਪਾਂ ਦਿੱਤੇ ਲਗਾ ਬੀਜ। ਤੇ ਆਂਟੀ ਜੀ ਹੋਣੀ ਵੀ ਆ ਕੇ ਬੈਠ ਗਏ ਮੇਰੇ ਕੋਲ। ਤੇ ਧੁੱਪ ਵਧੀਆ ਲੱਗੀ ਦਿਨ, ਪਰ ਹਵਾ ਬੜੀ ਚੱਲਦੀ ਪਈ, ਬਹੁਤ ਜ਼ਿਆਦਾ ਤੇਜ਼ ਹਨੇਰੀ ਚੱਲਦੀ ਪਈ। ਤੇ ਹੁਣ ਆਪਣੇ ਕੋਲ ਜਿਹੜੀ ਆਹ ਜਗ੍ਹਾ ਬਚੀ ਆ ਤੇ ਆਪਾਂ ਇਹਦੀ ਗੁਡਾਈ ਕਰਦੇ ਹਾਂ ਚੰਗੀ ਤਰ੍ਹਾਂ। ਤੇ ਬੀਜ ਅਜੇ ਆਪਣੇ ਕੋਲ ਬਹੁਤ ਆ ਫੁੱਲਾਂ ਦੇ, ਤੇ ਗੰਢੇ ਵੀ ਅਜੇ ਆਪਣੇ ਕੋਲ ਪਏ ਆ, ਤੇ ਫਿਰ ਆਪਾਂ ਉਹ ਬੀਜਾਂਗੇ। ਆਂਟੀ ਜੀ ਵੀ ਆਣ ਕੇ ਧੁੱਪ ਸੇਕਣ ਲੱਗ ਪਏ। ਤੇ ਆ ਜਿਹੜੇ ਪਹਿਲਾਂ ਤੁਸੀਂ ਹਰੇ ਹਰੇ ਦੇਖਦੇ ਪਏ ਜੀ, ਜਿੱਥੇ ਮੈਂ ਗੁਡਾਈ ਕਰਦਾ ਪਿਆ, ਇਹ ਕੁਛ ਤਾਂ ਇੱਕ ਅੱਧਾ ਪੂਦਨੇ ਦਾ ਬੂਟਾ ਤੇ ਕੁਛ ਦੋ ਤਿੰਨ ਪਾਲਕ ਦੇ ਆ ਤੇ ਇੱਕ ਦੋ ਆਲੂ ਤੇ ਚਾਰ ਪੰਜ ਮੈਂ ਸਾਗ ਦੇ ਬੂਟੇ ਲਾਏ ਆ ਤੇ ਕੁਛ ਹੈਗੇ ਇੱਥੇ ਪੰਦਰਾਂ ਵੀਹ ਫੁੱਲਾਂ ਦੇ ਬੂਟੇ। ਇਹ ਵੀ ਇੰਡੀਆ ਦੇ ਫੁੱਲ ਆ, ਇੰਡੀਆ ਦਾ ਬੀਜ ਹੀ ਪਿਛਲੇ ਸਾਲ ਮੈਂ ਬੀਜੇ ਸੀ। ਇੱਕ ਫੁੱਲ ਬੀਜਿਆ ਸੀ ਤੇ ਬੀਜੇ ਤਾਂ ਕਾਫੀ ਸੀ ਪਰ ਉੱਗਿਆ ਇੱਕ ਹੀ, ਤੇ ਉਹਦੇ ਵਿੱਚੋਂ ਫਿਰ ਜਦੋਂ ਫੁੱਲ ਪੱਕ ਕੇ ਬੀਜ ਬਣ ਗਏ ਤੇ ਉਹ ਮੈਂ ਖਿਲਾਰਤੇ ਤੇ ਪਿਛਲੇ ਸਾਲ ਵਾਲੇ ਹੀ ਉੱਗੇ ਆ ਕਾਫੀ ਪੰਦਰਾਂ ਵੀਹ ਬੂਟੇ। ਉਹਨਾਂ ਨੂੰ ਨਹੀਂ ਆਪਾਂ ਛੇੜਨਾ, ਉਹਨਾਂ ਨੂੰ ਆਪਾਂ ਉਵੇਂ ਹੀ ਰਹਿਣ ਦੇਵਾਂਗੇ, ਕਿਉਂਕਿ ਹੁਣ ਗਰਮੀਆਂ ਆ ਗਈਆਂ, ਗਰਮੀਆਂ ਦੇ ਫੁੱਲ ਆ ਤੇ ਹੁਣ ਇਹਨਾਂ ਆਪਣੇ ਆਪ ਹੀ ਹੋ ਜਾਣਾ। ਤੇ ਹੁਣ ਆਪਾਂ ਇਹ ਵਾਲੇ ਗੰਢੇ ਲਗਾਵਾਂਗੇ, ਆਹ ਵਾਲੇ। ਇਹਨੂੰ ਹੁਣ ਆਪਾਂ ਲੈਂਦੇ ਹਾਂ ਕੱਟ ਪੈਕਟ ਨੂੰ ਤੇ ਇਹਨੂੰ ਵੀ ਆਪਾਂ ਕੌਲੀ 'ਚ ਪਾ ਲਵਾਂਗੇ। ਤੇ ਇਹ ਆਪਣੇ ਕੋਲ ਤਕਰੀਬਨ ਤੀਹ ਪੈਂਤੀ ਗੰਢੇ ਹੈਗੇ ਆ। ਤੇ ਇਹ ਦੋਸਤੋ ਵੈਸੇ ਗੰਢੇ ਤਾਂ ਇੱਥੇ ਸਸਤੇ ਹੀ ਆ, ਕੋਈ ਮਹਿੰਗੇ ਨਹੀਂ ਤੇ ਨਾ ਆਪਾਂ ਨੂੰ ਬੀਜਣ ਦੀ ਲੋੜ ਆ, ਪਰ ਇਹ ਸਿਰਫ ਆਪਾਂ ਨਾ ਘਰ ਦੀਆਂ ਫਰੈਸ਼ ਭੂਕਾਂ ਪਾਇਆ ਕਰਾਂਗੇ। ਭੂਕਾਂ ਲਈ ਮੈਂ ਬੀਜਣ ਲੱਗਾ ਕਿਉਂਕਿ ਸਬਜ਼ੀ ਕਾਫੀ ਟੇਸਟੀ ਬਣਦੀ।
ਤੇ ਲਓ ਆਂਟੀ ਜੀ ਹੁਣਾਂ ਚਾੜਤਾ ਚੰਦ, ਉਹ ਗਮਲੇ 'ਚ ਪਈ ਸੀ ਰੂੜੀ ਤੇ ਉਹ ਸੁੱਕੀ ਤੇ ਉਹ ਮੇਰੀਆਂ ਅੱਖਾਂ 'ਚ ਪਾਤੀ, ਤੇ ਮੈਂ ਆਂਟੀ ਨੂੰ ਕਿਹਾ ਵੀ ਰਹਿਣ ਦਿਓ ਤੁਸੀਂ, ਮੈਂ ਆਪੇ ਕੱਢ ਦਿੰਦਾ, ਤੇ ਉਹਨਾਂ ਨੇ ਰੱਖਤਾ। ਤੇ ਇਹ ਵੀ ਆਪਾਂ ਖਾਲੀ ਬਣਾ ਕੇ ਲਾਵਾਂਗੇ, ਜਿਵੇਂ ਲਸਣ ਲਗਾਈਦਾ ਸੇਮ ਹੀ, ਕੱਲਾ ਕੱਲਾ ਗੰਢਾ। ਤੇ ਆਹ ਵਾਲਾ ਗਮਲੇ 'ਚੋਂ ਆਪਾਂ ਪਾ ਲੈਂਦੇ ਹਾਂ, ਕਾਫੀ ਵਧੀਆ ਰੂੜੀ ਇਹ, ਜਿਹੜਾ ਕੋਕੋਨਟ ਦਾ ਨਹੀਂ ਹੁੰਦਾ ਬੂਰਾ ਵਗੈਰਾ, ਉਹਦੀ ਬਣੀ ਹੈ। ਫੁੱਲਾਂ ਵਾਲਾ ਗਮਲਾ ਹੈ ਤੇ ਫੁੱਲ ਦਾ ਬੂਟਾ ਇਹਦੇ 'ਚੋਂ ਆਪਾਂ ਪੁੱਟ ਲਿਆ ਤੇ ਹੁਣ ਆਪਾਂ ਰੂੜੀ ਇਹਦੀ ਯੂਜ਼ ਕਰ ਲਵਾਂਗੇ ਇੱਥੇ। ਤੇ ਨਾਲੇ ਆਪਣੇ ਗੰਢੇ, ਇਹ ਵੀ ਜਗ੍ਹਾ ਬਹੁਤ ਸਖਤ ਆ ਤੇ ਗੰਢੇ ਆਪਣੇ ਫਿਰ ਪੋਲੀ ਜਗ੍ਹਾ ਤੇ ਵਧੀਆ ਹੋ ਜਾਣਗੇ। ਤੇ ਫਿਰ ਜਦੋਂ ਹੋ ਗਏ ਤੇ ਆਪਾਂ ਭੂਕਾਂ ਇਹਦੀਆਂ ਯੂਜ਼ ਕਰਿਆ ਕਰਾਂਗੇ ਸਬਜ਼ੀ ਦੇ ਵਿੱਚ। ਤੇ ਆਹ ਲਸਣ ਵੀ ਮੈਂ ਤਾਂ ਹੀ ਲਾਇਆ, ਲਸਣ ਵੀ ਇੱਥੇ ਬਹੁਤ ਆ, ਬਹੁਤ ਲਸਣ ਮਿਲ ਜਾਂਦਾ ਬਾਜ਼ਾਰ 'ਚੋਂ ਤੇ ਹੈ ਵੀ ਸਸਤਾ ਹੀ ਆ। ਤੇ ਇਹ ਵੀ ਇਹਦੀਆਂ ਵੀ ਭੂਕਾਂ ਆਪਾਂ ਯੂਜ਼ ਕਰਿਆ ਕਰਾਂਗੇ ਤੇ ਗੰਢਿਆਂ ਦੀਆਂ ਵੀ। ਤੇ ਕਿਉਂਕਿ ਇੰਡੀਆ 'ਚ ਤਾਂ ਹੁਣ ਇਹ ਲਸਣ ਤਾਂ ਮੈਂ ਬਹੁਤ ਲੇਟ ਲਾਇਆ, ਇੰਡੀਆ 'ਚ ਤਾਂ ਹੋਰ ਦਸਾਂ ਪੰਦਰਾਂ ਦਿਨਾਂ ਨੂੰ ਲੋਕਾਂ ਨੇ ਲਸਣ ਪੁੱਟ ਲੈਣਾ ਵਾ ਤੇ ਅਸੀਂ ਲਗਾਇਆ ਹੀ ਹੋਣਾ, ਪਰ ਕੋਈ ਗੱਲ ਨਹੀਂ, ਇੱਥੇ ਚੱਲਦਾ, ਇੱਥੇ ਸਦਾ ਹੀ ਸੇਮ ਹੀ ਮੌਸਮ ਰਹਿੰਦਾ, ਕੋਈ ਫਰਕ ਨਹੀਂ, ਇੱਥੇ ਕਦੋਂ ਵੀ ਹੋ ਜਾਂਦਾ, ਸਦਾ ਹੀ ਹੋ ਜਾਂਦਾ ਇੱਥੇ ਕੋਈ ਵੀ ਚੀਜ਼। ਤੇ ਆਪਾਂ ਹੁਣ ਗੰਢੇ ਦੇਵਾਂਗੇ ਲਗਾ। ਤੇ ਹਵਾ ਬੜੀ ਤੇਜ਼ ਚੱਲਦੀ ਪਈ ਆ ਦੋਸਤੋ, ਬਹੁਤ ਜ਼ਿਆਦਾ ਹਨੇਰੀ ਚੱਲਦੀ ਪਈ, ਗੱਲ ਕਾਹਦੀ। ਤੇ ਧੁੱਪ ਲੱਗੀ ਆ ਤੇ ਠੰਡ ਹੀ, ਇਸ ਲਈ ਮੈਂ ਨਾ ਕੰਮ ਵਾਲੀ ਆ ਜੈਕਟ ਪਾਈ ਹੋਈ ਆ ਕਿਉਂਕਿ ਠੰਡ ਲੱਗਦੀ ਪਈ ਸੀ। ਤੇ ਆਹ ਜਿਹੜੇ ਤੁਸੀਂ ਤਿੰਨ ਬੰਦੇ ਦੇਖਦੇ ਪਏ ਰਾਖੀ ਲਈ, ਇਹ ਰਾਖੇ ਆਪਣੇ ਖੇਤ ਦੀ ਰਾਖੀ ਕਰਦੇ ਆ ਤੇ ਇਹ ਤਾਂ ਕਰਕੇ ਇੱਥੇ ਖੜੇ ਕੀਤੇ ਆ। ਇਹ ਰਾਤ ਨੂੰ ਕੁੱਤੇ ਬਿੱਲਿਆਂ ਤੋਂ ਰਾਖੀ ਕਰਦੇ ਆ। ਤੇ ਇੱਕ ਰਾਖੀ ਲਈ ਆਪਾਂ ਹੋਰ ਚੀਜ਼ ਰੱਖੀ ਆ, ਉਹ ਤੁਹਾਨੂੰ ਲਾਸਟ ਉਹ ਤੁਹਾਨੂੰ ਆਪਾਂ ਲਾਸਟ ਤੇ ਦਿਖਾਵਾਂਗੇ। ਤੇ ਜੁੜੇ ਰਹੋ ਦੋਸਤੋ ਵੀਡੀਓ ਦੇ ਨਾਲ ਤੇ ਵੀਡੀਓ ਲਾਸਟ ਤੱਕ ਪੂਰੀ ਦੇਖਿਓ। ਲਓ ਜੀ, ਗੰਢੇ ਤਾਂ ਆਪਾਂ ਲਗਾਤੇ, ਬਸ ਰਹਿ ਗਏ ਦੋ ਚਾਰ ਹੀ ਬੀਜ ਆਪਣੇ ਕੋਲ, ਕਾਫੀ ਆਪਾਂ ਲਗਾਤੇ ਆ। ਤੇ ਹੁਣ ਆਪਾਂ ਜਿਹੜੀ ਕੁਛ ਮੇਰੇ ਬੈਕ ਸਾਈਡ ਤੇ ਜਗ੍ਹਾ ਅਜੇ ਗੋਡਣ ਵਾਲੀ ਆ, ਉਹਨੂੰ ਥੋੜ੍ਹੀ ਗੋਡੀ ਲਾਵਾਂਗੇ। ਆਹ ਵੇਖੋ, ਜੜ੍ਹਾਂ ਉੱਥੋਂ ਵੀ ਕਾਫੀ ਨਿਕਲ ਆਈਆਂ। ਲਓ ਜੀ, ਹੁਣ ਆਪਣੇ ਕੋਲ ਜਿਹੜੇ ਬੀਜ ਪਏ ਨਾ ਫੁੱਲਾਂ ਦੇ, ਉਹ ਆਪਾਂ ਖਿਲਾਰ ਦਿੰਦੇ ਕਿਉਂਕਿ ਬਹੁਤ ਜ਼ਿਆਦਾ ਬੀਜ ਆ, ਉਵੇਂ ਦਾ ਕੱਲਾ ਕੱਲਾ ਕਰਕੇ ਬੀਜਿਆ ਨਹੀਂ ਜਾਣਾ। ਤੇ ਆਪਾਂ ਇਹਨਾਂ ਨੂੰ ਛੱਟਾ ਹੀ ਦੇ ਦਿੰਦੇ ਆ, ਜਿਵੇਂ ਆਪਾਂ ਤੋਰੀਏ ਸਰ੍ਹੋਂ ਦਾ ਛੱਟਾ ਦਿੰਦੇ ਉਵੇਂ ਹੀ ਨਾ, ਕਿਉਂਕਿ ਬਹੁਤ ਜ਼ਿਆਦਾ ਬੀਜ ਆ, ਬਰੀਕ ਆ ਨਾ ਬੀਜ ਤੇ ਬਹੁਤ ਜ਼ਿਆਦਾ ਸੀ। ਤੇ ਫਿਰ ਜਿਹੜੀ ਆਪਣੇ ਕੋਲ ਜਗ੍ਹਾ ਬਚੀ ਆਪਾਂ ਉਹਦਾ ਛੱਟਾ ਦੇ ਦਿੱਤਾ ਸਾਰੇ।
ਤੇ ਹੁਣ ਇਹਨੂੰ ਆਪਾਂ ਉੱਤੋਂ ਗੋਡ ਦੇਵਾਂਗੇ ਤਾਂ ਕਿ ਇਹ ਮਿਕਸ ਹੋ ਜਾਣ। ਤੇ ਫਿਰ ਹੁਣ ਆਪਣੇ ਕੋਲ ਰੂੜੀ ਦਾ ਬੈਗ ਤਾਂ ਹੋਰ ਹੈ ਨਹੀਂਗਾ, ਫਿਨਿਸ਼ ਹੋ ਗਿਆ। ਤੇ ਫਿਰ ਮੈਂ ਦੋ ਤਿੰਨ ਦਿਨਾਂ ਦੇ ਵਿੱਚ ਲਿਆ ਕੇ ਤੇ ਇਹਦੇ ਉੱਪਰ ਵੀ ਹੋਰ ਰੂੜੀ ਖਿਲਾਰ ਦੂੰਗਾ। ਤੇ ਆਂਟੀ ਜੀ ਵੇਖਦੇ ਪਏ ਵੀ ਕਿਵੇਂ ਕੰਮ ਹੋਣ ਡਿਆ। ਤੇ ਆਪਾਂ ਇਹਨੂੰ ਫਾਸਟ ਫਾਸਟ ਹੁਣ ਗੋਡ ਦੇਵਾਂਗੇ, ਛੋਟੀ ਛੋਟੀ ਗੋਡੀ, ਤਾਂ ਕਿ ਬੀਜ ਮਿਕਸ ਹੋ ਜਾਵੇ, ਕਿਉਂਕਿ ਬੀਜ ਥੱਲੇ ਜਾਊਗਾ ਤੇ ਫੇਰ ਹੀ ਉੱਗੂਗਾ, ਮਿੱਟੀ ਉੱਪਰ ਪਊਗੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗੋਡੀ ਦੇ ਦੇਣੇ ਆ। ਲਓ ਜੀ, ਗੋਡੀ ਆਪਾਂ ਲਗਾਤੀ ਤੇ ਉੱਪਰੋਂ ਹੱਥਾਂ ਨਾਲ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ। ਤੇ ਹੁਣ ਆਪਾਂ ਇਹਨੂੰ ਪਾਣੀ ਉੱਪਰੋਂ ਦੇ ਦੇਣਾ ਚੰਗੀ ਤਰ੍ਹਾਂ ਸਾਰਿਆਂ ਨੂੰ ਵਧੀਆ ਤਰੀਕੇ ਨਾਲ। ਆਪਾਂ ਇਹਨੂੰ ਪਾਣੀ ਲਗਾ ਦਾਂਗੇ ਸਾਰੇ ਖੇਤ ਨੂੰ, ਤਾਂ ਕਿ ਆਪਣੇ ਬੀਜ ਵਧੀਆ ਉੱਗ ਸਕਣ। ਪੂਰਾ ਚੰਗੀ ਤਰ੍ਹਾਂ ਨਾਲ ਹੁਣ ਸਾਰੇ ਆਪਾਂ ਪਾਣੀ ਲਗਾ ਦੇਣਾ ਇਹਨੂੰ। ਤੇ ਹਵਾ ਬੜੀ ਚੱਲਦੀ ਪਈ, ਦੇਖ ਸਕਦੇ ਤੁਸੀਂ ਪਾਣੀ ਨੂੰ ਕਿਵੇਂ ਉਡਾਈ ਜਾਂਦੀ, ਬਹੁਤ ਤੇਜ਼ ਹਵਾ ਚੱਲਦੀ ਪਈ ਆ। ਅਜੇ ਤਾਂ ਦੋਵਾਂ ਸਾਈਡਾਂ ਤੇ ਕੰਧਾਂ ਬੜੀਆਂ ਵੱਡੀਆਂ ਵੱਡੀਆਂ, ਪਰ ਫਿਰ ਵੀ ਹਵਾ ਇੰਨੀ ਜ਼ਿਆਦਾ ਤੇਜ਼ ਆ, ਬਹੁਤ ਜ਼ਿਆਦਾ। ਦੋਸਤੋ, ਇਹ ਪੂਰਾ ਪ੍ਰੋਸੈਸ ਕਰਨ ਤੇ ਮੈਨੂੰ ਕਮ ਸੇ ਕਮ ਦੋ ਘੰਟੇ ਲੱਗੇ। ਤੇ ਪਿੱਛੇ ਮੈਂ ਆਪਣੇ ਫੋਨ ਦੇ ਉੱਪਰ ਜਰਨੈਲ ਸਿੰਘ ਕਵੀਸ਼ਰ ਸਭਰਾ, ਉਹਨਾਂ ਦੀ ਕਵੀਸ਼ਰੀ ਲਾ ਕੇ ਸੁਣੀ ਤੇ ਬੜਾ ਆਨੰਦ ਆਇਆ। ਤੇ ਮੈਂ ਉਹਨਾਂ ਦਾ ਬਹੁਤ ਵੱਡਾ ਫੈਨ, ਕਵੀਸ਼ਰੀ ਉਹਨਾਂ ਦੀ ਮੈਂ ਸੁਣਦਾ ਹੀ ਰਹਿੰਦਾ ਤੇ ਨਜ਼ਾਰਾ ਆ ਗਿਆ। ਪੂਰੇ ਦੋ ਘੰਟੇ ਲੱਗੇ ਤੇ ਦੋ ਘੰਟੇ ਕਵੀਸ਼ਰੀ। ਉਹ ਤੁਸੀਂ ਦੇਖ ਸਕਦੇ ਜੇ ਮੇਰੇ ਜਿੱਥੇ ਪਾਣੀ ਦਾ ਫੁਹਾਰਾ ਚੱਲਦਾ ਪਿਆ, ਸੱਜੇ ਹੱਥ ਮੇਰਾ ਵਿੰਡੋ ਦੇ ਉੱਪਰ ਫੋਨ ਪਿਆ ਤੇ ਉਹਦੇ ਉੱਪਰ ਕਵੀਸ਼ਰੀ ਲੱਗੀ। ਤੇ ਕਿ ਮੈਂ ਤੁਹਾਨੂੰ ਸੁਣਾ ਨਹੀਂ ਸਕਦਾ ਕਿਉਂਕਿ YouTube ਵਾਲੇ ਬੈਕਗਰਾਉਂਡ ਮਿਊਜ਼ਿਕ ਅਲਾਓ ਨਹੀਂ ਕਰਦੇ, ਤਾਂ ਕਰਕੇ ਉਹ ਮੈਨੂੰ ਕੱਟਣਾ ਪਿਆ। ਤੇ ਪਰ ਇਹ ਹੈ ਕਿ ਬਹੁਤ ਆਨੰਦ ਆਇਆ ਕਵੀਸ਼ਰੀ ਸੁਣਨ ਦਾ, ਤੇ ਪਤਾ ਹੀ ਨਹੀਂ ਲੱਗਾ ਦੋ ਘੰਟੇ ਕਿਹੜੇ ਵੇਲੇ ਬੀਤ ਗਏ ਤੇ ਕਿੱਦਾਂ ਕੰਮ ਹੋ ਗਿਆ, ਕੋਈ ਥਕਾਵਟ ਨਹੀਂ ਹੋਈ, ਗੱਲਬਾਤ ਨਹੀਂ। ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਤੇ ਘੰਟੀ ਵਾਲਾ ਬਟਨ ਦਬਾ ਦਿਆ ਕਰੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਲਓ ਜੀ ਦੋਸਤੋ, ਹੁਣ ਤੁਸੀਂ ਚੈੱਕ ਕਰੋ ਇੱਕ ਵਾਰ, ਖੇਤ ਆਪਣਾ ਪੂਰਾ ਵਧੀਆ ਹੋ ਚੁੱਕਿਆ ਤੇ ਪਾਣੀ ਵੀ ਆਪਾਂ ਸਾਰੇ ਲਾਤਾ ਹੁਣ, ਤੇ ਹੁਣ ਆਪਣਾ ਵਧੀਆ ਖੇਤ ਬਣ ਗਿਆ ਸਾਰਾ। ਤੇ ਬੀਜ ਆਪਾਂ ਬੀਜ ਤੇ ਜਿੰਨੇ ਆਪਣੇ ਕੋਲ ਹੈਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ, ਇੱਥੇ ਇੱਕ ਆਪਾਂ ਰਾਖਾ ਹੋਰ ਬਿਠਾਇਆ ਵਾ, ਉਹ ਤੁਹਾਨੂੰ ਦਿਖਾਉਨੇ ਆ ਹੁਣ। ਉਹ ਆਪਣੇ ਰਾਖੀ ਕਰਦਾ ਆਪਣੇ ਖੇਤ ਦੀ। ਇਹ ਜਿਹੜਾ ਤੁਸੀਂ ਦੇਖਦੇ ਪਏ ਸਾਗ ਦੇ ਬੂਟੇ ਆ, ਆਹ ਵੇਖੋ ਪਹਿਲਾਂ ਸਾਗ ਦੇ ਬੂਟੇ ਮੈਂ ਲਾਏ ਚਾਰ ਪੰਜ, ਤੇ ਅਜੇ ਲਗਾਈਆਂ ਹੋਈਆਂ ਕਲਮਾਂ, ਤੇ ਇਹ ਵੀ ਹੋ ਜਾਣਗੀਆਂ ਕੁਛ ਦਿਨਾਂ ਤੱਕ। ਤੇ ਉਹ ਦੇਖੋ ਸਾਹਮਣੇ ਡੱਡੂ ਬਿਠਾਤਾ ਮੈਂ, ਤੇ ਇਹ ਬਿੱਲੀਆਂ ਤੋਂ ਰਾਖੀ ਕਰਦਾ ਇਹ, ਬਿੱਲੀਆਂ ਤੇ ਲੂੰਬੜੀਆਂ ਇੱਥੇ ਬਹੁਤ ਆ, ਉਹਨਾਂ ਤੋਂ ਰਾਖੀ ਕਰੂਗਾ। ਤੇ ਦੋਸਤੋ, ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਵੀਡੀਓ ਨੂੰ ਪੂਰੀ ਐਂਡ ਤੱਕ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank.